ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਆਜੋ ਦਿਖਾਈਏ ਇੱਕ ਸੋਹਣੀ ਜਗ੍ਹਾ ਤੁਹਾਨੂੰ। ਇਹ ਨਹਿਰ ਦੇ ਕਿਨਾਰੇ ਬਣਾਈ ਹੋਈ ਹੈ ਜੀ ਇਹਨਾਂ ਦੀ ਸੈਰ ਕਰਨ ਵਾਸਤੇ। ਇੱਕ ਸਾਡੇ ਘਰ ਦੇ ਕੋਲੇ ਵੀ ਬਣਾਈ ਹੋਈ ਹੈ ਨਹਿਰ ਦੇ ਕਿਨਾਰੇ, ਇਹ ਥੋੜ੍ਹੀ ਜਿਹੀ ਹਟਵੀਂ ਆ, ਪਰ ਇਹੋ ਜਿਹੀਆਂ ਇੱਥੇ ਬਹੁਤ ਥਾਂ ਬਣਾਈਆਂ ਹੋਈਆਂ ਨੇ। ਆਹ ਸਾਹਮਣੇ ਸੋਹਣੇ ਘਰ ਪਾਏ ਹੋਏ ਨੇ ਗੋਰਿਆਂ ਦੇ ਉੱਚੇ ਥਾਂ ਤੇ। ਤੇ ਹੁਣ ਬਸ ਰੁੱਤ ਸ਼ੁਰੂ ਹੋ ਗਈ ਆ ਵਧੀਆ, ਤੇ ਚਾਰੇ ਪਾਸੇ ਹਰੇਬਾਈ ਆ ਜਾਣੀ ਆ। ਬਸੰਤ ਦੀ ਰੁੱਤ ਆ ਗਈ, ਪੱਤਝੜ ਦਾ ਟਾਈਮ ਗਿਆ ਤੇ ਹੁਣ ਬਸੰਤ ਰੁੱਤ ਆ ਗਈ ਆ। ਇਹੋ ਜਿਹਾ ਹਿਸਾਬ ਕਿਤਾਬ ਆ। ਇਹ ਡੰਡੀ ਜਿਹੀ ਬਣਾਈ ਹੋਈ ਆ ਨਹਿਰ ਦੇ ਕਿਨਾਰੇ। ਡੰਡੀ ਨੂੰ ਇਹ ਟਰੇਲ ਕਹਿੰਦੇ ਨੇ, ਆਪਾਂ ਪਗਡੰਡੀ ਕਹਿ ਦਿੰਦੇ ਆ। ਐਨ ਜਮਾਂ ਸ਼ਾਂਤਮਈ ਮਾਹੌਲ, ਐਨ ਲੱਗੂਗਾ ਜਿਵੇਂ ਵੀ ਬਹੁਤ ਹੀ ਵਧੀਆ ਸ਼ਾਂਤਮਈ ਮਾਹੌਲ। ਲੋਕੀ ਸੈਰ ਕਰਨ ਆਉਂਦੇ ਆ, ਕੋਈ ਦੌੜ ਲਗਾਉਣ ਆਉਂਦਾ, ਜਮਾਂ ਐਨ ਜੰਗਲ ਦੇ ਵਿੱਚੋਂ ਵਿੱਚ। ਅਸੀਂ ਵੀ ਅੱਜ ਕੱਢ ਕੇ ਟਾਈਮ ਆਏ ਸੀ ਉਰੇ, ਤੇ ਐਂ ਹੁੰਦਾ ਵੀ ਤੁਹਾਡੇ ਨਾਲ ਸਾਂਝ ਪਾ ਦਿੰਦੇ ਹਾਂ। ਅੱਗੇ ਦਿਖਾਉਂਦੇ ਹਾਂ ਤੁਹਾਨੂੰ, ਇੱਥੇ ਪਾਣੀ ਡਿੱਗਦਾ ਥੱਲੇ, ਜਿਵੇਂ ਝਰਨਾ ਟਾਈਪ ਕਹਿ ਦਿੰਦੇ ਹਾਂ ਆਪਾਂ, ਉਹ ਵੀ ਦਿਖਾਉਂਦੇ ਹਾਂ ਤੁਹਾਨੂੰ। ਪਹੁੰਚਣ ਵਾਲੇ ਹਾਂ ਬਸ ਆਪਾਂ ਉੱਥੇ। ਆਹ ਉਹ ਜਗ੍ਹਾ ਜਿੱਥੇ ਬੈਠ ਕੇ ਤੁਸੀਂ ਟਾਈਮ ਲੰਘਾ ਸਕਦੇ ਹੋ ਪਾਣੀ ਦੇ ਵਿੱਚ। ਨਾਲ ਸੋਹਣੀ ਆਵਾਜ਼। ਦੇਖੋ ਤੁਸੀਂ ਆਵਾਜ਼ ਪਾਣੀ ਦੀ ਆਵਾਜ਼ ਕਿੰਨੀ ਵਧੀਆ ਆਉਂਦੀ ਹੈ। ਪਾਣੀ ਦੇਖੋ ਤੁਸੀਂ ਜਮਾਂ ਐਨ ਸਾਫ਼, ਜਿਵੇਂ ਫਿਲਟਰ ਵਾਲਾ ਕਹਿ ਦਈਏ ਆਪਾਂ। ਕੋਈ ਪਲਾਸਟਿਕ ਨਹੀਂ, ਕੋਈ ਗੰਦ ਨਹੀਂ, ਕੁਦਰਤ ਨੇ ਸਾਂਭਿਆ ਹੋਇਆ। ਕੁਦਰਤ ਦਾ ਕੋਈ ਅੰਤ ਨਹੀਂ। ਕੋਈ ਗੰਦਾ ਪਾਣੀ ਨਹੀਂ ਆ ਕੇ ਪੈਂਦਾ ਇਹਦੇ ਵਿੱਚ ਵੀ, ਕੋਈ ਗੰਦਾ ਪਾਣੀ ਪੈਂਦਾ।
ਜਿਹੜਾ ਕੋਈ ਖੇਤਾਂ ਵਾਲਾ ਪਾਣੀ ਆ, ਸਨੋ ਪੈਂਦੀ ਆ, ਮੀਂਹ ਪੈਂਦਾ ਜਿਹੜਾ, ਉਹ ਢਲ ਕੇ ਪਾਣੀ ਇਹਦੇ ਇਹਦੇ ਵਿੱਚ ਆ ਜਾਂਦਾ, ਪਰ ਕੋਈ ਕਿਸੇ ਦੇ ਘਰ ਦਾ ਪਾਣੀ ਨਹੀਂ ਆਉਂਦਾ ਇੱਥੇ। ਅਤੇ ਐਂ ਬਣਾਈ ਹੋਈ ਆ ਡੰਡੀ, ਇਹ ਜਾਊ ਕਾਫੀ ਅੱਗੇ ਤੱਕ। ਅੱਗੇ ਵੀ ਇੱਕ ਜਮਾਂ ਨਹਿਰ ਦੇ ਵਿੱਚ ਉਤਰਦਾ ਰਾਹ, ਲੋਕੀ ਨਹਾਉਣ ਵੀ ਆਉਂਦੇ ਆ, ਪਰ ਹਜੇ ਠੰਡ ਆ, ਹਜੇ ਟਾਈਮ ਨਹੀਂ ਹੈਗਾ ਨਹਾਉਣ ਦਾ। ਉਹ ਵੀ ਦਿਖਾਵਾਂਗੇ ਤੁਹਾਨੂੰ। ਪੂਰਾ ਵਧੀਆ ਐਨ ਕੁਦਰਤੀ ਮਾਹੌਲ। ਜਦੋਂ ਦਰੱਖਤਾਂ ਨੇ ਹਰੇਬਾਈ ਫੜ ਲਈ, ਐਨ ਚਾਰੇ ਪਾਸੇ ਛਾਂ ਹੋ ਜਾਂਦੀ ਆ। ਫਿਰ ਗੋਰਿਆਂ ਦਾ ਘੁੰਮਣ ਦਾ, ਸੈਰ ਕਰਨ ਦਾ ਕੋਈ ਟਾਈਮ ਨਹੀਂ, ਐ ਨਹੀਂ ਹੈਗਾ ਵੀ ਸਵੇਰੇ ਉੱਠਿਆ ਜਾਊਗਾ ਤਾਂ ਸੈਰ ਕਰਨ ਜਾਵਾਂਗੇ। ਆਪਾਂ ਕਈ ਵਾਰੀ ਸੋਚ ਲੈਂਦੇ ਹਾਂ, ਨਹੀਂ, ਇਹਨਾਂ ਨੂੰ ਜਦੋਂ ਟਾਈਮ ਲੱਗਦਾ ਉਦੋਂ ਇਹਨਾਂ ਨੇ ਟਾਈਮ ਕੱਢਣਾ ਅਤੇ ਸੈਰ ਕਰਨ ਚਲੇ ਜਾਣਾ। ਜਦੋਂ ਲੱਗਦਾ ਵੀ ਦਿਨ ਠੀਕ ਆ, ਅੱਜ ਟਾਈਮ ਵੀ ਹੈਗਾ, ਅਤੇ ਉੱਦੇ ਇਹਨਾਂ ਨੇ ਭੱਜਣਾ ਸ਼ੁਰੂ ਕਰ ਦੇਣਾ। ਸੋ ਇਹ ਹਿਸਾਬ ਕਿਤਾਬ ਆ ਇੱਥੇ। ਆਪਣੇ ਵਾਲਾ ਕੰਮ ਨਹੀਂ ਹੈਗਾ ਵੀ ਜੇ ਆਪਾਂ ਲੇਟ ਹੋ ਜਾਂਦੇ ਹਾਂ, ਕਈ ਵਾਰੀ ਕਹਿਣਗੇ ਲੈ ਹੁਣ ਤੁਰ ਪਿਆ ਭੱਜਣ ਨੂੰ, ਇਹੋ ਜਿਹਾ ਹਿਸਾਬ ਕਿਤਾਬ ਨਹੀਂ ਹੈਗਾ। ਬਾਕੀ ਕਿਸੇ ਦੀ ਜ਼ਿੰਦਗੀ 'ਚ ਤਾਂ ਕੋਈ ਇੰਟਰਫੇਅਰ ਇੱਥੇ ਕਰਦਾ ਹੀ ਨਹੀਂ ਹੈਗਾ। ਐਂ ਹੈ ਹੀ ਨਹੀਂ ਵੀ ਕੋਈ ਕਿਸੇ ਦੀ ਜ਼ਿੰਦਗੀ 'ਚ ਇੰਟਰਫੇਅਰ ਕਰੂਗਾ। ਵਧੀਆ ਗੱਲ ਆ ਵੈਸੇ, ਕੋਈ ਟੋਕ ਟਕਾਈ ਨਹੀਂ ਹੈਗੀ। ਦਰੱਖਤ ਜ਼ਿਆਦਾਤਰ ਹੈਗੇ ਨੇ, ਇੱਕ ਤਾਂ ਚੀਲ ਦੇ ਦਰੱਖਤ ਵਰਗਾ ਦਰੱਖਤ ਆ, ਅਤੇ ਜ਼ਿਆਦਾਤਰ ਅਖਰੋਟ। ਅਖਰੋਟ ਜਾਣੀ ਇੱਥੋਂ ਦਾ ਜਿਹੜਾ ਜੰਗਲੀ ਬੂਟਾ ਕਹਿ ਸਕਦੇ ਹਾਂ, ਪਰ ਵੈਸੇ ਅਖਰੋਟ ਇੱਥੇ ਮਹਿੰਗੇ ਮਿਲਦੇ ਆ, ਕਿਉਂਕਿ ਜਿਹੜੇ ਬਾਗਾਂ ਦੇ ਵਿੱਚ ਲਾਏ ਜਾਂਦੇ ਆ, ਉਹ ਬਾਗਬਾਨੀ ਇੱਥੇ ਘੱਟ ਹੁੰਦੀ ਆ ਅਖਰੋਟ ਦੀ। ਜਾਣੀ ਜਿਹੜੇ ਅਖਰੋਟ ਇਹ ਡਿੱਗਦੇ ਡੁੱਗਦੇ ਨੇ ਤਾਹਾਂ ਤੋਂ, ਇਹ ਕੋਈ ਬਹੁਤੇ ਵਧੀਆ ਨਹੀਂ ਹੁੰਦੇ ਹੈਗੇ, ਕਾਣੇ ਕੂਣੇ ਜਿਹੇ ਹੋਏ ਵੇ ਹੁੰਦੇ ਆ। ਆਹ ਦੇਖੋ ਪਾਣੀ ਐਨ ਜਮਾਂ ਸਾਫ਼। ਹੁਣ ਸਾਹਮਣੇ ਪੱਥਰਾਂ ਜਿਹਾਂ ਦਾ ਬਣਾਇਆ ਹੋਇਆ ਕੁਛ, ਥੋੜ੍ਹਾ ਜਿਹਾ ਦੂਰ ਆ, ਦਿਖਦਾ ਨਹੀਂ ਹੈਗਾ ਪੂਰਾ ਸਾਫ਼।
ਇਹੋ ਜਿਹਾ ਹਿਸਾਬ ਕਿਤਾਬ ਆ ਜੀ। ਐਂ ਦੇਖੋ ਤੁਸੀਂ, ਪਾਣੀ ਜਮ੍ਹਾਂ ਐਨ ਸਾਫ਼ ਦਿਖਦਾ ਨਾ ਐ ਨਦੀ ਦਾ ਥੱਲਾ। ਇਹਨਾਂ ਨੇ ਜਾਣੀ ਕੋਈ ਵਾਹਣ ਪੱਧਰ ਨਹੀਂ ਕਰਿਆ, ਜਿਵੇਂ ਢਾਲ ਹੈਗੀ ਸੀ ਉਵੇਂ ਹੀ ਢਾਲ ਆ। ਕਿਸੇ ਦੀ ਫਸਲ ਨਹੀਂ ਮਰਦੀ ਹੈਗੀ, ਮੀਂਹ ਪੈ ਕੇ ਪਾਣੀ ਨਹੀਂ ਖੜ੍ਹਦਾ, ਸਭ ਪਾਣੀ ਆਪੇ ਢਲ ਕੇ ਨਿਕਲ ਜਾਂਦਾ। ਬਸ ਜਿਵੇਂ ਜਿਵੇਂ ਸੀਗਾ ਢਾਲ ਉਵੇਂ ਹੀ ਰੱਖੀ ਹੋਈ ਆ। ਜਿੰਨਾ ਮਰਜ਼ੀ ਮੀਂਹ ਪੈ ਜੇ, ਸਾਰਾ ਪਾਣੀ ਆਪੇ ਢਲ ਆਉਂਦਾ ਅਤੇ ਕਿਸੇ ਦੀ ਜਾਣੀ ਫਸਲ ਨਹੀਂ ਮਰਦੀ ਹੈਗੀ ਪਾਣੀ ਨਾਲ। ਆਹ ਪੁਲ ਆ ਗਿਆ, ਇਹ ਰੋਡ ਲੰਘਦਾ ਜੀ ਕੋਲ ਦੀ। ਅਤੇ ਇੱਥੋਂ ਵੀ ਦਿਖਾਉਂਦੇ ਹਾਂ ਤੁਹਾਨੂੰ ਜਿੱਥੇ ਪਾਣੀ ਡਿੱਗਦਾ ਥੱਲੇ, ਉਹ ਸਾਹਮਣੇ ਗਰਿੱਡ ਆ, ਉਹ ਦੇਖੋ ਐਨ ਕਿੰਨਾ ਸੋਹਣਾ ਲੱਗਦਾ। ਧੁੱਪ ਪੂਰੀ ਖਿੜੀ ਹੋਈ ਹੁੰਦੀ ਆ, ਠੰਡ ਹੋਵੇ ਤਾਂ ਵੀ, ਪਰ ਐਂ ਧੁੱਪ ਚਮਕਾਰੇ ਵਾਲੀ ਹੁੰਦੀ ਆ। ਕਈ ਵਾਰੀ ਤਾਂ ਸਨੋ ਪੈ ਕੇ ਹਟੀ ਹੁੰਦੀ ਆ, ਐਨ ਚਾਰੇ ਪਾਸੇ ਸਨੋ ਪਈ ਵੀ ਹੁੰਦੀ ਆ ਅਤੇ ਧੁੱਪ ਐਂ ਜਮਾਂ ਖਿੜੀ ਵੀ ਹੁੰਦੀ ਆ ਅਤੇ ਅੱਖਾਂ 'ਚ ਐਂ ਵੱਜਦੀ ਆ ਜਿਵੇਂ ਚਿੱਟੀ ਕਲੀ। ਇਹੋ ਜਿਹੀ ਗੱਲਬਾਤ ਆ ਜੀ america ਦੀ।